ਮਿੱਤਰੋ, ਖੜੇ ਆ ਪਿੰਡ ਸੁਖਾਨੰਦ, ਤੁਹਾਡੇ ਵਾਸਤੇ ਚਾਰ tractor ਲੈ ਕੇ ਆਏ ਆ। ਮਾਲਕ ਆਪਣੇ ਕੋਲੇ ਆ, ਲੈਣੇ ਜਾਣਕਾਰੀ। ਹਾਂਜੀ, ਕੀ ਹਾਲ ਬਾਈ?
ਕੀ ਹਾਲ ਆ ਬਾਈ, ਹੋਰ ਠੀਕ ਆ ਜੀ?
ਹਾਂਜੀ ਹਾਂਜੀ, ਸਾਰੇ ਵਧੀਆ, ਤੁਸੀਂ ਦੱਸੋ ਜੀ।
ਹੋਰ ਸੁਣਾਓ? ਚਲੋ ਵਧੀਆ ਜੀ, ਧੰਨਵਾਦ ਜਿਹੜਾ ਤੁਸੀਂ ਆਏ ਸਾਡੇ ਕੋਲੇ ਪਹੁੰਚੇ, ਤੁਹਾਡਾ ਧੰਨਵਾਦ ਜੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਜਿਹੜਾ ਫਾਰਮ 60 ਹੈ, ਇਹ ਕਿਹੜਾ ਮਾਡਲ ਹੈ ਜੀ?
ਇਹ ਵੀਰੇ 2003 ਮਾਡਲ ਆ ਜੀ।
2003 ਮਾਡਲ ਆ।
ਹਾਂ, 2003 ਮਾਡਲ, ਡਬਲ ਕਲੱਚ ਹੈ ਜੀ, ਨੰਬਰ ਪੰਜਾਬ।
ਠੀਕ ਹੈ ਜੀ, ਡਬਲ ਡਬਲ ਕਲੱਚ ਹੈ ਹਨਾ?
ਪੰਜਾਬ ਨੰਬਰ ਹੈ ਤੇ ਹਾਂ, ਡਬਲ ਕਲੱਚ PV 26 ਜੀ।
ਠੀਕ ਹੈ ਜੀ।
ਠੀਕ ਆ ਵੀਰੇ, ਆਹ ਬੈਂਪਰ ਆਪਾਂ ਤਿਆਰ ਕਰਕੇ ਲਾਇਆ, ਘੋੜਾ ਬੈਂਪਰ, ਘੋੜੇ ਬੈਂਪਰ ਦੀ ਸ਼ੇਪ ਚ ਆਹ ਦੇਖ ਲਓ ਵੀ ਪੂਰਾ ਹੈਵੀ ਬੈਂਪਰ ਬਣਾਇਆ, ਕੋਈ ਉਹੀ ਨਹੀਂ ਵੀ ਐ ਕਾਗਜ਼ੇ ਦਾ ਜਿਵੇਂ ਫੁੱਦੂ ਜਿਹਾ ਬੈਂਪਰ ਨਹੀਂ, ਪੂਰਾ ਹੈਵੀ ਘੋੜਾ ਬੈਂਪਰ ਬਣਾ ਕੇ ਲਾਇਆ।
ਠੀਕ ਆ। ਠੀਕ ਆ। ਹਾਂਜੀ ਹਾਂਜੀ ਹਾਂਜੀ, ਠੀਕ ਆ।
ਤੇ ਪੂਰਾ ਰੀਜਨਲ tractor, ਰੰਗ ਰੂਪ ਦਾ ਸਾਰਾ ਵੇਲਾ ਹੀ ਪੂਰਾ ਕੋਕਾ ਪੀਸ tractor ਹੈ।
ਠੀਕ ਆ।
ਆਹ ਰੀਜਨਲ ਦੀਆਂ ਨਿਸ਼ਾਨੀਆਂ ਬਾਈ ਚੈੱਕ ਕਰਾ ਦੇ ਵੀ ਜਿੰਨਾ ਕੁ ਰੰਗ ਕਿਤੋਂ ਆ ਤੇਲ ਤੂਲ ਪਾਉਣ ਨਾਲ ਜਾਂ ਲਹਿ ਜਾਂਦਾ, ਜਿਵੇਂ ਕਹਿੰਦੇ ਕਿ ਜਿੰਨਾ ਕੁ ਕਿਤੋਂ ਓਨਾ ਕੁ ਲੱਥਾ, ਸਾਰਾ tractor ਰੀਜਨਲ ਆ।
ਹਾਂ, ਵੀ ਹੈ ਸਾਰਾ ਰੀਜਨਲ ਆ। ਟਾਇਰਾਂ ਦੀ, tractor ਦੀ ਗੱਲ ਕਰੀਏ ਬਾਈ, ਟਾਇਰ
ਟਾਇਰਾਂ ਦੀ ਗੱਲ ਕਰਕੇ ਬਾਈ, ਮੂਹਰਲੇ ਟਾਇਰ MRF ਸ਼ਕਤੀ ਲਾਈਫ ਦੇ 70 ਪੈਸੇ ਟਾਇਰ ਆ ਜੀ, ਮਗਰਲੇ ਟਾਇਰ 80 ਪੈਸੇ ਗੁੱਡੀਅਰ ਕੰਪਨੀ ਦੇ ਜੀ।
ਤੇ ਮਗਰਲੇ? ਠੀਕ ਆ।
ਛਤਰੀ ਵਗੈਰਾ ਨਵੀਂ ਲਵਾਈ ਆ ਵੀਰੇ ਆਪਾਂ, ਸਾਰਾ ਕੁਝ ਓਕੇ ਬਾਈ, ਨਾਲ ਆ ਸਾਰਾ ਕੁਝ ਵਿੱਚ ਹੀ ਪਾਇਆ ਪਿਆ, ਛਤਰੀ, ਡੰਡਾ, ਫੱਟੀ, ਬੈਂਪਰ ਬੂੰਪਰ ਸਾਰਾ ਕੁਝ ਲੱਗਿਆ ਵਾ tractor ਦੇ।
ਸਮਾਨ ਪੂਰਾ ਦਿਓਗੇ, ਡੰਡਾ ਫੱਟੀ ਛਤਰੀ? ਠੀਕ ਆ, ਵੀ tractor ਪੂਰਾ ਓਕੇ ਆ।
ਠੀਕ ਆ, tractor ਦੀ ਬਾਈ ਆਪਣੀ ਗਾਰੰਟੀ ਹੋਊ ਯਾਰ, ਪੂਰਾ ਨਵਾਂ tractor, ਕੋਕਾ ਪੀਸ tractor ਆ ਯਾਰ। ਆਹ ਦੇਖ ਲਓ, ਆਹ ਬਾਈ ਚਿੱਟਾਂ ਚੁੱਟਾਂ ਸਾਰੀਆਂ, ਮੋਹਰਾਂ ਮੂਹਰਾਂ, ਬੈਟਰੀ ਦੇ ਉੱਤੇ ਕਵਰ ਕੁਵਰ ਤੇ ਰੰਗ ਰੁੰਗ ਵੇਖ ਲਓ, ਫੁੱਲ ਪਿਆ tractor ਤੇ ਯਾਰ।
ਇੰਜਨ ਗੇਅਰ ਅਗਲਾ ਵਾਹ ਕੇ ਲੈ ਜੇ?
ਇੰਜਨ ਗੇਅਰ ਦੀ ਬਾਈ ਆਪਣੇ ਕੋਲ ਵਾਹ ਕੇ ਸੌਦਾ ਨਾਲ ਯਾਰ, ਸਰਵਿਸਾਂ ਬਾਈ ਆਪਣੀਆਂ ਨਵੀਆਂ ਹੋਈਆਂ ਹੁੰਦੀਆਂ ਤੇਲ ਦੀਆਂ,
ਠੀਕ ਆ, ਵੀ ਜਾ ਕੇ ਜੋੜਨਾ ਹੀ ਆ।
ਜੋ ਡੀਜ਼ਲ ਫਿਲਟਰ ਵਗੈਰਾ, ਕੋਈ ਮੁਗਲੈਲ ਫਿਲਟਰ ਵਗੈਰਾ ਸਾਰੇ ਆਪਣੇ ਨਵੇਂ ਲਾਏ ਹੁੰਦੇ ਯਾਰ।
ਠੀਕ ਆ, ਵੀ ਜਾ ਕੇ tractor ਜੋੜਨਾ ਹੀ ਆ।
ਹਾਂ, ਜਾ ਕੇ ਬਾਈ ਕੰਮ ਲੈਣ ਵਾਲਾ ਬਣੇ ਯਾਰ, ਆਪਣੀ ਗਾਰੰਟੀ ਆ ਪੂਰੀ। tractor ਦਾ ਰਿਮਾ ਰੁਮਾ ਦਾ ਦਿਖਾ ਦੇ, ਪੂਰਾ ਬੇਦਾਗ tractor ਆਇਆ ਚਾਸ ਫਿਰ।
ਠੀਕ ਆ, ਕਾਗਜ਼ ਪੱਤਰ ਪੂਰੇ ਬਾਈ?
ਹਾਂ, ਕਾਗਜ਼ ਪੱਤਰਾਂ ਤੇ ਬਈ ਆਪਣੀ ਗਾਰੰਟੀ ਆ, ਸਾਰਾ ਕੁਝ ਓਕੇ ਆ, ਪੰਜਾਬ ਨੰਬਰ ਆ, ਕੋਈ ਲੋਨ ਨਹੀਂ, ਨਗਦ ਕੈਸ਼ ਦਾ tractor ਆ।
ਠੀਕ ਆ, ਡਿਮਾਂਡ ਇਹਦੀ ਕਿੰਨੀ ਆ ਬਾਈ?
ਹਾਂ, ਡਿਮਾਂਡ ਦੀ ਗੱਲ ਕਰਕੇ ਤਾਂ ਵੀਰੇ ਆਪਣਾ 2,55,000 ਰੁਪਿਆ ਰੇਟ ਆ।
2,55,000 ਡਿਮਾਂਡ ਆ।
ਹਾਂ, ਡਿਮਾਂਡ ਆ। ਜੇ ਕੋਈ ਬੰਦਾ ਤੁਹਾਡੀ ਵੀਡੀਓ ਐਡ ਵੇਖ ਕੇ ਚੱਲ ਕੇ ਆਵੇ, ਬਾਈ ਕਹੇ ਆ ਕੇ ਆਪਣੇ ਵੀਰ ਦੀ ਐਡ ਤੇ ਆਏ ਆਪਾਂ ਤੇਰੇ ਕੋਲੇ, ਤੇ ਜਿੰਨਾ ਵੀ ਕੋਈ ਗੱਲ ਨਹੀਂ ਆਪਾਂ ਮਾਨ ਤਾਨ ਹੋਇਆ ਕਰਾਂਗੇ, ਕਰਾਂਗੇ ਬਾਈ, ਕੋਈ ਗੱਲ ਨਹੀਂ।
ਠੀਕ ਆ ਜੀ, ਫੁੱਲ ਕਰੋਗੇ
ਮੈਂ ਐ ਨਹੀਂ ਆਂਹਦਾ ਵੀ 255 ਕਿਹਾ ਵੀ 255 ਹੀ ਲੈਣਾ, ਪਰ ਤੁਹਾਡੀ ਐਡ ਬੰਦਾ ਸਕਰੀਨਸ਼ਾਟ ਲਿਆ ਆਵੇ, ਮਾਨ ਤਾਨ ਕਰਾਂਗੇ।
ਜੀ। ਠੀਕ ਆ।
ਰਹਿ ਗਈ ਗੱਲ ਸਰਵਿਸ ਦੀ, ਆ ਚੈੱਕ ਕਰਾ ਦੀ ਬਾਈ। ਲਿਫਟ ਪੰਪ ਨਵਾਂ ਲੱਗਿਆ, ਠੀਕ ਆ, tractor ਦੇ ਆ ਦੇਖ ਲਓ, ਪੰਪ ਨਵਾਂ ਲੱਗਿਆ, ਉੱਤੇ ਤਰੀਕ ਵੀ ਪਾਈ ਪਈ ਆ ਪੰਪ ਦੀ।
ਠੀਕ ਆ ਬਾਈ।
ਤੇ ਆਹ ਸਰਵਿਸਾਂ ਚੈੱਕ ਕਰਾ ਦੀ ਲੈ, ਜਮਾਂ ਨਵੀਂ ਸਰਵਿਸ ਹੋਈ ਆ tractor ਦੀ।
ਠੀਕ ਆ। ਠੀਕ ਆ ਬਾਈ।
ਜਾਣ ਦੀ ਆਪਣੇ ਕੋਲੇ ਯਾਰ ਬਾਈ ਉਹ ਨਹੀਂ ਵੀ ਮੂਹਰਲੇ ਚੱਕੇ ਚੁੱਕੇ ਗਲੀਸ ਗਲੂਸ ਕਰਕੇ ਜੋ ਸਰਵਿਸ ਵਗੈਰਾ ਹੁੰਦੀ ਆ ਕਰੀ ਦੀ ਆ ਲਿਆ ਕੇ।
ਹਾਂ ਹਾਂ, ਠੀਕ ਆ ਬਾਈ।
ਤੇ ਬਾਕੀ tractor ਦਾ ਬਾਈ ਰੰਗ ਰੂਪ ਦੱਸੀ ਜਾਂਦਾ ਵੀ ਬਹੁਤ ਸੋਹਣਾ tractor ਪਿਆ ਰੰਗ ਰੂਪ ਦਾ ਯਾਰ।
ਹਾਂ, ਸਾਫ ਆ।
ਸਟਿੱਕਰ ਵਗੈਰਾ ਨਾਲ ਦੇ ਆ ਬਾਈ ਏਜੰਸੀ ਦੇ ਇਹਦੇ, ਇਹ ਵੀ ਨਹੀਂ ਹਜੇ ਬਦਲੇ, ਏਜੰਸੀ ਦੇ ਸਟਿੱਕਰ ਆ ਇਹ ਸਾਰੇ ਉਵੇਂ।
ਠੀਕ ਆ। ਠੀਕ ਆ, ਠੀਕ ਆ ਬਾਈ।
ਹਾਂ,
ਇੱਧਰ ਆ ਗਿਆ ਜੀ 855।
855 ਵੀਰੇ ਇਹ 2002 ਮਾਡਲ ਆ ਜੀ ਇਹ।
ਠੀਕ ਹੈ ਜੀ, 2002 ਮਾਡਲ ਆ, ਪੰਜਾਬ ਨੰਬਰ ਹੈ ਨਾ?
ਹਾਂ, ਪੰਜਾਬ ਨੰਬਰ ਹੈ, ਪਹਿਲੀ ਪਾਰਟੀ ਦਾ, ਖੁਦ ਮਾਲਕਾਂ ਦਾ ਨਵਾਂ ਕਢਾਇਆ ਵਾ।
ਹਜੇ ਫਸਟ ਓਨਰ ਹੀ ਆ?
ਫਸਟ ਓਨਰ ਹੀ ਬਾਈ। ਆਹ ਦੇਖ ਲਓ, ਚੈੱਕ ਕਰਾ ਦਿਓ ਯਾਰ ਵੀ ਪੰਪ ਦੀ ਹਜੇ ਸੀਲ ਲੱਗੀ ਹੁੰਦੀ ਆ ਰੇਸ ਵਧਾਉਣ ਘਟਾਉਣ ਵਾਲੀ।
ਠੀਕ ਆ।
ਇਹ ਸੀਲ ਨਹੀਂ ਪੱਟੀ ਹਜੇ ਬਾਈ।
ਠੀਕ ਆ ਬਾਈ।
ਜੇ ਰੇਸ ਨਾਲ ਛੇੜਖਾਨੀ ਹੋਊ, ਪਹਿਲੋਂ ਆ ਸੀਲ ਪੱਟਣੀ ਪੈਣੀ ਆ ਇਹਦੀ।
ਠੀਕ ਆ।
ਇਹ ਕੋਈ ਛੇੜਖਾਨੀ ਰੇਸ ਨਾਲ ਨਹੀਂ ਹੋਈ।
ਵੀ ਹਜੇ ਤਾਈਂ tractor ਸਾਰਾ ਓਰੀਜਨਲ ਆ।
ਓਰੀਜਨਲ ਹੀ ਚੱਲਿਆ ਬਾਈ ਸਾਰਾ। ਵੇਖੀ ਆ ਬਾਈ, ਮੋਹਰਾਂ ਮੂਹਰਾਂ ਚੈੱਕ ਕਰਾ ਦੇ। ਨੰਬਰ ਪਲੇਟਾਂ ਸਾਰੀਆਂ ਨਾਲ ਦੀਆਂ ਦੋਨੇ ਪਈਆਂ। ਆਹ ਚਿੱਟ ਆ ਗਈ ਕਾਗਜ਼ ਵਾਲੀ, ਸਾਰਾ ਕੁਝ ਚਿੱਟਾਂ ਚੁੱਟਾਂ ਉਵੇਂ ਹੀ ਆ ਯਾਰ।
ਵੀ ਟਾਇਰਾਂ ਦੀ ਇਹਦੀ ਗੱਲ ਕਰੀਏ।
ਲੈਫਟ ਟਾਪਾ ਵੱਡਾ ਇਹਦਾ।
ਠੀਕ ਆ।
ਤੇ ਵੱਡੇ ਐਕਸਲਾਂ ਚ ਆ ਇਹ।
ਵੱਡੇ ਐਕਸਲਾਂ ਵਾਲਾ।
ਹਾਂ, ਵੱਡੇ ਐਕਸਲਾਂ ਵਾਲਾ। ਰਿਮਾਂ ਰੁਮਾਂ ਦੀ ਕੰਡੀਸ਼ਨ ਦਿਖਾਈ ਮਾੜੀ ਜੀ ਯਾਰ ਬਾਈ, ਉਵੇਂ ਹੀ ਪਿਆ tractor ਦੀ ਚਾਸ।
ਠੀਕ ਆ।
ਆ ਮਗਰਾੜਾਂ ਦੀਆਂ ਛੱਤਾਂ ਤੇ ਇੱਧਰ ਕੈਮਰਾ ਮਾਰਦੀ ਚੈੱਕ ਕਰਾ ਦੀ, ਰੰਗ ਰੂਪ ਉੱਤੇ ਵੀ ਪੂਰਾ ਪਿਆ, ਛੱਤਾਂ ਦੇ ਰੰਗ ਵੀ ਉਵੇਂ ਪਿਆ, ਸਟਿੱਕਰ ਵਗੈਰਾ ਮਗਰਾੜਾਂ ਵਾਲੇ ਦੇਖ ਲਾ ਵੀ ਏਜੰਸੀ ਵਾਲੇ ਪੂਰੇ ਸੋਹਣੇ ਪਏ ਆ ਜੀ ਸਟਿੱਕਰ।
ਠੀਕ ਆ।
ਬੈਕ ਸਾਈਡ ਤੋਂ ਵੇਖ ਲਾ, ਹੁੱਕ ਹੁੱਕ ਨਾਲ ਦੀ ਆ ਸਾਰਾ ਕੁਝ।
ਵੀ ਸਮਾਨ ਇਹਦੇ ਨਾਲ ਪੂਰਾ?
ਸਮਾਨ ਬਾਈ ਡੰਡਾ ਫੱਟੀ ਸਾਰਾ ਕੁਝ ਓਕੇ ਮਿਲੂਗਾ। ਮੂਹਰਲੇ ਟਾਇਰ ਆਪਾਂ ਨਵੇਂ ਪਾਏ ਆ ਬਾਈ ਜੇਕੇ ਸੋਨਾ ਦੇ।
ਠੀਕ ਆ। ਮਗਰਲੇ?
ਆਹ ਦੇਖ ਲਓ, ਮਗਰਲੇ ਟਾਇਰਾਂ ਦੀ ਗੱਲ ਕਰਕੇ ਵੀ ਟਾਇਰ ਹੈਗੇ ਆ 70 ਤੋਂ 75 ਪੈਸੇ ਗੁੱਡਈਅਰ ਕੰਪਨੀ ਦੇ।
ਠੀਕ ਆ। ਰੰਗ ਪੇਂਟ ਸਾਰਾ ਓਰੀਜਨਲ?
ਰੰਗ ਪੇਂਟ ਦੀ ਬਾਈ ਗਾਰੰਟੀ ਹੋਊ, ਬੰਦਾ ਕਾਰੀਗਰ ਨੂੰ ਨਾਲ ਲਿਆਵੇ, ਰੰਗ ਰੂਪ ਵੱਲੋਂ ਇੰਜਨ ਗੇਅਰ ਪੱਖੋਂ ਕਮੀ ਕੱਢ ਦੇ ਕਿਸੇ ਪਾਸੋਂ ਵੀ ਬੰਦਾ, ਆਪਣੀ ਗਾਰੰਟੀ ਹੈ ਯਾਰ।
ਠੀਕ ਆ।
ਲੈਫਟ ਪੰਪ ਤੇ ਨਾਲ ਦਾ ਪਿਆ ਯਾਰ, ਇਹ ਵੀ ਨਹੀਂ ਬਦਲਿਆ ਇਹ ਬਦਲਿਆ।
ਠੀਕ ਆ ਬਾਈ।
ਲੈਫਟ ਪੰਪ ਹੋ ਗਿਆ, ਅਲਟਰਨੇਟਰ ਹੋ ਗਿਆ, ਇਹ ਚੀਜ਼ਾਂ ਨਾਲ ਦੀਆਂ ਸਾਰੀਆਂ।
ਵੀ tractor ਕਹਿਣੇ ਦਾ ਭਾਵ ਵੀ ਕੋਕਾ ਹੀ ਆ।
ਇਹੀ ਟਰਾਲੇ ਤੇ ਬਾਈ ਯਾਰ, ਕਹਿਣ ਦਾ ਭਾਵ ਆ ਕੋਈ ਟਰਾਲੇ ਤੇ ਚੱਲਿਆ ਹੁੰਦਾ 855, ਇਹਦਾ ਨਾਲ ਦਾ ਨਹੀਂ ਮਿਲਣਾ ਜੀ ਸਮਾਨ ਇਹਦੇ ਜਿਵੇਂ ਹੈਗਾ ਇਹ।
ਹਾਂ। ਹਾਂ, ਵੀ ਰੇਸ ਵਾਲੀ ਜਿਵੇਂ ਉਹ ਸੀਲ ਕਹਿੰਦੇ ਤੁਸੀਂ।
ਹਾਂ, ਆਹ ਰੰਗ ਰੂਪ ਸ਼ੋਅ ਦਾ ਚੈੱਕ ਕਰਾ ਦੇ, ਮਗਰਾੜਾਂ ਦਾ ਚੈੱਕ ਕਰਾ ਦੇ ਯਾਰ ਬਾਈ। ਜਮਾਂ ਕੋਕਾ ਪੀਸ ਆ tractor ਯਾਰ।
ਠੀਕ ਆ ਬਾਈ। ਸਮਾਨ ਇਹਦੇ ਨਾਲ ਪੂਰਾ ਜੀ?
ਸਮਾਨ ਬਾਈ ਪੂਰਾ ਮਿਲੂਗਾ।
ਡੰਡਾ ਫੱਟੀ ਛਤਰੀ?
ਸਾਰਾ ਕੁਝ ਨਾਲ ਦੇਵਾਂਗੇ।
ਕਾਗਜ਼ ਪੱਤਰ ਇਹਦੇ ਵੀ ਪੂਰੇ ਆ?
ਕਾਗਜ਼ ਪੱਤਰ ਓਕੇ ਆ ਵੀਰੇ, ਨਗਦ ਕੈਸ਼ ਆ, ਪੰਜਾਬ ਨੰਬਰ ਆ, ਠੀਕ ਆ।
ਰੇਟ ਦੀ ਗੱਲ ਕਰੀਏ।
ਰੇਟ ਦੀ ਗੱਲ ਕਰਕੇ ਬਾਈ, ਰੇਟ ਤਾਂ ਮੰਗਣ ਨੂੰ ਤਾਂ ਮੰਨ ਲਓ ਯਾਰ ਕੁਛ ਮੰਗ ਲਓ, ਰੇਟ ਤਾਂ ਹੈਗਾ 2,98,000 ਰੁਪਈਆ।
ਠੀਕ ਆ।
ਠੀਕ ਆ, ਜੇ ਕੋਈ ਤੁਹਾਡਾ ਬੰਦਾ ਐਡ ਵੇਖ ਕੇ ਪਹੁੰਚਦਾ ਆਪਣੇ ਕੋਲ ਗਾਹਕ ਵੀ ਵੀਰ ਦੀ ਐਡ ਤੇ ਆ ਬਈ, ਕੀ ਮਾਣ ਤਾਣ ਕਰੇਗਾ?
ਠੀਕ ਆ। ਹਾਂਜੀ।
2,85,000 ਦਾ ਰੇਟ ਦੇ ਦੂੰਗਾ ਵੀਰੇ।
ਠੀਕ ਆ, 2,85,000 ਦਾ।
ਹਾਂ, ਇੰਜਨ ਗੇਅਰ ਦੀ ਗਾਰੰਟੀ ਹੋਊ ਆਪਣੀ ਪੂਰੀ ਆ। ਵਾਹ ਕੇ ਸੌਦਾ ਫੇਰ ਲਾ ਲੇ।
ਠੀਕ ਆ। ਠੀਕ ਹੈ ਜੀ। ਇੱਧਰ ਆ ਗਿਆ ਜੀ ਅਰਜਨ।
ਹਾਂ, ਅਰਜਨ ਚੇਂਜਰ ਮੈਟ।
500 605। 5 DI Changer mat.
605 changer mat. ਹਾਂ, PV 10 ਲੁਧਿਆਣੇ ਦਾ ਨੰਬਰ ਆ ਵੀਰੇ।
ਠੀਕ ਆ।
13 ਦੇ ਮਾਰਕ ਆ, 14 ਦੀ ਕਾਪੀ ਆ।
13 ਦੇ ਮਾਰ ਕੇ 14 ਦੀ ਕਾਪੀ ਆ।
ਹਾਂ, MRF ਦਾ ਚੌਖੜਾ ਨਵਾਂ ਬਾਈ।
ਠੀਕ ਆ, ਚਾਰੇ ਟਾਇਰ ਨਵੇਂ।
ਚਾਰੇ ਟਾਇਰ MRF ਸ਼ਕਤੀ ਲਾਈਫ ਦੇ ਨਵੇਂ।
ਠੀਕ ਆ।
ਠੀਕ ਆ, ਆਹ ਵੇਖ ਲਓ ਵੀ ਚੇਂਜਰ ਗੇਅਰ ਆ ਗਿਆ ਇਹਦਾ, ਸਾਈਡ ਕਲੱਚ ਆ ਗਿਆ, ਚੈੱਕ ਕਰਾ ਦੀ ਮਗਰਾਟ ਦੇ ਨਾਲ ਉਹ ਸਾਈਡ ਕਲੱਚ।
ਹਾਂ, ਸਾਈਡ ਕਲੱਚ ਆ, ਚੇਂਜਰ ਵਾਲਾ, ਚੇਂਜਰ ਮੈਟ ਆ।
ਸਾਈਡ ਕਲੱਚ, ਹਾਂ, ਪੂਰਾ ਟੌਪ ਮਾਡਲ ਆ ਗਿਆ ਯਾਰ।
ਤੇ ਰੰਗ ਪੇਂਟ ਦੀ?
ਰੰਗ ਪੇਂਟ ਦੀ ਬਾਈ ਆਪਣੀ ਫੁੱਲ ਗਾਰੰਟੀ ਹੈ, ਕਿਤੋਂ ਵੀ ਬੰਦਾ ਆ ਕੇ ਕਹਦੇ ਵੀ ਟੱਚਿੰਗ ਹੋਈ ਹੈ tractor ਦੀ, ਆਪਣੀ ਗਾਰੰਟੀ ਹੋਊਗੀ ਯਾਰ।
ਫੁੱਲ ਗਾਰੰਟੀ ਆ tractor ਦੀ।
ਜੋ ਆ ਮਗਰਾੜਾਂ ਵਾਲੀਆਂ ਮੋਹਰਾਂ ਚਿੱਟਾਂ ਸਾਰੀਆਂ ਯਾਰ ਨਾਲ ਦੀਆਂ ਉਵੇਂ ਪੈਂਦਾ ਬਾਈ ਯਾਰ।
ਠੀਕ ਆ, ਠੀਕ ਆ ਬਾਈ।
ਹਾਂ, ਚੇਂਜਰ ਮੈਟ ਤੇ ਤੇਲ ਬ੍ਰੇਕ, ਰਿਵਰਸ ਸਪੀਡ ਗੋ, ਪੂਰਾ ਨਵਾਂ tractor ਆ ਯਾਰ।
ਬੰਪਰ ਲੱਗਾ ਮੂਹਰੇ।
ਹਾਂ ਹਾਂ ਬੰਪਰ, ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ ਮਿਲੂਗਾ ਤੁਹਾਨੂੰ ਸਮਾਨ।
ਠੀਕ ਆ।
ਜਿਹੜਾ ਕੰਪਨੀ ਦਾ ਸਮਾਨ ਆ, ਫੱਟੀ ਫੁੱਟੀ ਡੰਡਾ ਡੁੰਡਾ ਸਾਰਾ ਕੁਝ ਨਾਲ ਦਾ ਹੀ ਹੈ ਇਹਦਾ।
ਠੀਕ ਆ ਜੀ।
ਪੂਰਾ ਨਵਾਂ tractor ਵੇਲਾ, ਬਾਡੀ ਲਾਈਨ ਦਾ ਚੈੱਕ ਕਰਾ ਦੇ ਵੀ ਰੰਗ ਰੁੰਗ ਬਹੁਤ ਪਿਆ ਮਗਰਾੜਾਂ ਮੁਗਰੂੜਾਂ ਤੇ ਲੈ।
ਪੂਰਾ ਰੰਗ ਰੁੰਗਾ, ਚਿੱਟਾਂ ਚੁੱਟਾਂ ਸਾਰੀਆਂ ਨਾਲ ਦੀਆਂ ਯਾਰ।
ਨਾਲ ਦੀਆਂ। ਗੱਲ ਕਰੀਏ ਇਹਦੇ ਰੇਟ ਦੀ।
ਇਹਦੇ ਰੇਟ ਦੀ ਗੱਲ ਕਰਕੇ ਬਾਈ, ਰੇਟ ਤਾਂ ਮੇਰਾ ਹੈਗਾ 5 ਲੱਖ ਤੇ 25,000 ਰੁਪਿਆ।
ਠੀਕ ਆ।
5 ਲੱਖ 20,000 ਰੁਪਿਆ, ਸੌਰੀ।
520।
520 ਰੇਟ ਆ, ਠੀਕ।
ਜਿਹੜਾ ਕਰਕੇ ਆਉਂਦਾ ਵੀਡੀਓ ਨੂੰ ਸ਼ੇਅਰ ਜੀ।
ਵੀਡੀਓ ਸ਼ੇਅਰ ਕਰਕੇ ਉਹ ਬੰਦਾ ਤੁਹਾਡਾ ਜੀ 5 ਲੱਖ ਦਾ ਟਰੈਕਟਰ ਦੇ ਦੂੰਗਾ ਵੀਰੇ।
5 ਲੱਖ ਦਾ।
ਹਾਂ।
ਬਾਕੀ ਇੰਜਨ ਗੇਅਰ ਅਗਲਾ ਵਾਹ ਕੇ ਲੈ ਜੇ।
ਇੰਜਨ ਗੇਅਰ ਤੇ ਬਾਈ ਫੁੱਲ ਗਾਰੰਟੀ ਆ, tractor ਵਾਹ ਕੇ ਸੌਦਾ ਲਾ ਲੇ, ਕਾਰੀਗਰ ਨੂੰ ਲਿਆਵੇ, ਕਾਗਜ਼ਾਂ ਪੱਤਰਾਂ ਦੀ ਆਪਣੀ ਫੁੱਲ ਗਾਰੰਟੀ ਆ, ਆਪਾਂ ਬੈਠੇ ਆ, ਨਾ ਹੋਣ ਤੇ ਵੀ ਕੋਈ ਜ਼ਿੰਮੇਵਾਰੀ ਆਪਣੀ ਯਾਰ।
ਠੀਕ ਆ ਬਾਈ।
ਹਾਂ।
ਠੀਕ ਆ ਜੀ। ਇੱਧਰ ਆ ਗਿਆ ਜੀ 855 ਹਨਾ?
ਇਹ 855 ਵੀਰੇ, ਨੰਬਰ ਫਰੀਦਕੋਟ ਦਾ।
tractor ਵੀ 855 ਤੇ ਨੰਬਰ ਵੀ 855।
ਸਪੈਸ਼ਲ ਲਿਆ ਸੀ ਬੰਦੇ ਨੇ।
ਠੀਕ ਆ।
ਜਾਣਦੀ ਉਹ ਬੰਦੇ ਦੀ ਦੱਸਣ ਦੀ ਗੱਲ ਆ, ਨੰਬਰ ਤੇ ਗੱਲ ਆ ਗਈ। ਉਹਦਾ ਹੀ ਮੈਂ 40,000 ਰੁਪਏ ਦਾ ਨੰਬਰ ਹੀ ਲਿਆਈ ਗਿਆ tractor ਦਾ।
ਅੱਛਾ।
ਆਹ ਵੇਖ ਲਓ ਨੰਬਰ ਕਿੰਨਾ ਸੋਹਣਾ।
PB04 Faridkot ਦਾ ਨੰਬਰ ਆ, 0855 ਹੈ।
ਹਾਂ।
tractor ਵੀ 855 ਹੀ ਆ ਫਿਰ।
tractor ਵੀ 855।
ਠੀਕ ਆ।
ਮਾਡਲ ਦੀ ਗੱਲ ਕਰਕੇ, ਮਾਡਲ ਬਾਈ 1991 ਮਾਡਲ ਆ ਇਹ।
ਠੀਕ ਆ ਬਾਈ।
ਇਹ ਮਾਡਲ ਹੀ 91 ਹੈ ਵੀਰੇ।
ਠੀਕ ਆ।
ਠੀਕ ਆ, ਜਿਹੜੇ ਇਹਦੇ ਫੰਕਸ਼ਨ ਹੈ ਉਹ ਸਾਰੇ ਉੱਚੇ ਮਾਡਲ ਵਾਲੇ ਆ।
ਠੀਕ ਆ।
ਪੈਸੇ ਲੱਗੇ, ਇੱਕ ਵਾਰੀ ਚੈੱਕ ਕਰਾ ਦੇ ਵੀ ਰੇਡੀਏਟਰ ਬੰਦੇ ਦਾ ਪਿੱਤਲ ਦਾ ਨਵਾਂ ਲਵਾਇਆ ਜਮਾਂ।
ਠੀਕ ਆ।
ਜਿਹੜਾ ਇਹਦਾ ਇੰਜਨ ਹੈ, ਇਹ 855 ਦਾ 15 ਮਾਡਲ ਦਾ ਇੰਜਨ ਲਵਾਇਆ ਵੀਰੇ ਉਹਨੇ। ਆਹ ਦੇਖ ਲੈ ਵੀ ਥੱਲੇ ਰੀਜਨਲ ਰੰਗ ਉਹਨੇ ਮੰਨ ਲਾ ਰੰਗ ਦੀ ਟੱਚਿੰਗ ਕਰਾਤੀ ਬੰਦੇ ਨੇ, ਨਾਲ ਬਾਡੀ ਨਾਲ ਰੰਗ ਰਲਾਤਾ। ਤੇ ਆਹ ਡੀਜ਼ਲ ਪੰਪ ਤੇ ਰੰਗ ਦੇਖ ਲੈ ਪਿਆ ਰੀਜਨਲ, ਜਿਹੜਾ ਏਜੰਸੀ ਵਾਲਾ ਸਵਰਾਜ ਦਾ ਇੰਜਨ ਆਉਂਦਾ।
ਠੀਕ ਆ।
ਜਾਣਦੀ ਬੰਦੇ ਨੇ ਜਦੋਂ ਇੰਜਨ ਲਵਾਤਾ, ਮਗਰੋਂ ਟੱਚਿੰਗ ਮਾੜੀ ਜਿਹੀ ਮਰਾਤੀ ਰੰਗ ਦੀ, ਵੀ ਰੰਗ ਇੰਜਨ ਨਾਲ ਰਲਾਤਾ ਰੰਗ ਮਰਾ ਕੇ।
ਰੰਗ ਦੀ। ਠੀਕ ਆ।
ਤੇ 15 ਮਾਡਲ ਦਾ ਇੰਜਨ ਲੱਗਿਆ ਵਾ ਇਹਦੇ।
15 ਮਾਡਲ ਦਾ ਇੰਜਨ ਆ।
ਤੇ ਮੈਂ ਇੱਥੇ ਕੈਮਰਾ ਮਾਰੀ, ਮੈਂ ਪਰਲੀ ਸਾਈਡ ਜਾਂਦਾ ਇੱਕ ਮਿੰਟ।
ਠੀਕ ਆ।
ਆਹ ਦੇਖੀ, ਚੈੱਕ ਕਰਾਈ, ਡਿਸਟ੍ਰੀਬਿਊਟਰ ਲਵਾਇਆ ਬੰਦੇ ਨੇ, ਠੀਕ ਆ।
ਠੀਕ ਆ।
ਮੀਡੀਅਮ ਗੇਅਰ ਕਰਾਇਆ, ਝੋਟੇ ਗੇਅਰ ਵਾਲਾ ਏ।
ਅੱਛਾ।
ਤਿੰਨ ਸਪੀਡਾਂ 'ਚ ਆ ਝੋਟਾ ਗੇਅਰ ਆ ਗਿਆ।
ਤੇ 3 ਸਪੀਡ ਹੋ ਗਿਆ ਫਿਰ।
3 ਸਪੀਡ ਕਰਾਇਆ ਬਾਈ, 6 ਝਰੀ ਕਰਵਾਇਆ, ਡਬਲ ਕਲੱਚ ਕਰਾਇਆ।
ਠੀਕ ਆ।
ਬੈਕ ਸਾਈਡ ਕੰਮ ਮਾੜਾ ਕੈਮਰਾ ਮਾਰ ਕੇ ਚੈੱਕ ਕਰਾਈ ਹੁੱਕ ਵਗੈਰਾ।
ਇਹਦਾ ਪੂਰਾ ਹੀ ਭਰਿਆ ਪਿਆ ਫੰਕਸ਼ਨਾਂ ਨਾਲ ਹੈ।
ਨਵੇਂ ਮਾਡਲ ਵਾਲੀ ਹੁੱਕ ਪਾਈ ਜਾਂਦੀ ਆ, ਸਾਰੇ ਉੱਚੇ ਮਾਡਲ ਵਾਲੇ ਫੰਕਸ਼ਨ ਆ।
ਠੀਕ ਆ।
15 ਮਾਡਲ ਹੀ ਬਣਾਇਆ ਪਿਆ ਸਾਰਾ ਯਾਰ। ਆਹ ਦੇਖੋ, ਅੱਜ ਕੈਮਰਾ ਮਾਰ ਕੇ ਚੈੱਕ ਕਰਾ ਦੇ ਹੁੱਕ ਵਗੈਰਾ, ਉੱਚੇ ਮਾਡਲ ਵਾਲੀ ਹੁੱਕ, ਨਗ ਸਾਰੇ ਪੂਰੇ, ਡੰਡਾ ਫੱਟੀ, ਛਤਰੀ ਛੁਤਰੀ ਦੇਖ ਲੈ, ਚੈੱਕ ਕਰਾ ਦੇ।
ਵੀ ਇਹ ਐਨ 15 ਮਾਡਲ ਹੀ ਬਣਾਇਆ ਪਿਆ।
tractor ਬਾਈ ਆਪਣੇ ਨੇ ਯਾਰ ਬਿਨਾਂ ਸਾਈ ਤੋਂ ਬੰਦਾ, ਬਿਨਾਂ ਸਾਈ ਤੋਂ ਬੰਦਾ ਕਹਿੰਦੇ ਮੈਂ ਵਾਹੁਣਾ ਹੈ। ਆਪਾਂ ਕਹਿੰਦੇ ਆਹ ਮੀਟਰ ਵਗੈਰਾ ਵੇਖ ਲਾ, ਟੈਂਕੀ ਵੀ 15 ਮਾਡਲ ਦੀ ਆ, ਸਾਰਾ ਕਵਰ ਵੀ 15 ਮਾਡਲ ਦਾ, ਸਾਰਾ ਟੈਂਕੀ ਵਾਲਾ।
ਠੀਕ ਆ। ਸਾਰਾ 15 ਮਾਡਲ ਹੀ ਬਣਾਇਆ।
ਸਾਰਾ ਕੁਝ ਚੱਲਦਾ ਬਾਈ, ਜੋ ਇੰਡੀਕੇਟਰ ਮੀਟਰ ਮੂਟਰ ਕੋਈ ਉਹ ਨਹੀਂ, ਸਭ ਤੇਲ ਵਾਲੀਆਂ ਗੇਜਾਂ ਗੂਜਾਂ ਸਭ ਚੱਲਦੀਆਂ tractor ਦੀਆਂ।
ਠੀਕ ਆ ਬਾਈ।
ਆਹ ਦੇਖ ਲਓ ਵੀ ਸਾਰਾ ਕੁਝ ਨਾਲ ਹੀ, ਟੈਂਕੀ ਟੂੰਕੀ ਸਾਰਾ ਕੁਝ ਨਾਲ ਹੀ ਲੱਗਿਆ ਲਿਆ ਕੇ ਉਵੇਂ।
ਠੀਕ ਆ। ਕਾਗਜ਼ ਪੱਤਰ ਪੂਰੇ ਇਹਦੇ?
ਕਾਗਜ਼ਾਂ ਪੱਤਰਾਂ ਦੀ ਬਾਈ ਆਪਣੀ ਫੁੱਲ ਗਾਰੰਟੀ ਆ, ਸਾਰਾ ਕੁਝ ਆਪਣੇ ਕੋਲੇ ਆ।
ਤੇ ਇਹਦੀ ਮੰਗ ਕਿੰਨੀ, ਡਿਮਾਂਡ?
ਡਿਮਾਂਡ ਦੀ ਗੱਲ ਕਰੀਏ ਬਾਈ ਇਹਦੇ, ਆਪਾਂ ਟਾਇਰਾਂ ਦੀ ਗੱਲ ਕਰਕੇ ਜਿਹੜੀ ਮੇਨ ਗੱਲ ਆ ਜੀ, MRF ਸ਼ਕਤੀ ਲਾਈਫ ਦੇ ਟਾਇਰ ਮੂਹਰਲੇ 80 ਪੈਸੇ ਜੀ, ਮਗਰਲੇ ਟਾਇਰ ਆ 70 ਪੈਸੇ ਗੁੱਡੀਅਰ ਕੰਪਨੀ ਦੇ ਜੀ।
ਹਾਂ, ਟਾਇਰ। ਠੀਕ ਹੈ ਜੀ। ਠੀਕ ਆ ਬਾਈ।
ਤੇ ਵੱਡਾ ਬੈਟਰਾ ਜੀ ਇਹ ਚ, ਆਹ ਵੇਖ ਲਓ।
ਠੀਕ ਹੈ ਜੀ।
ਕੰਪਨੀ ਦੀ ਬੈਟਰੀ ਸਾਰਾ ਕੁਝ ਨਾਲ, ਲੈਫਟ ਪੰਪ ਨਵਾਂ ਲੱਗਿਆ ਵਾ, ਜਿਹੜੀਆਂ ਚੀਜ਼ਾਂ 'ਤੇ ਯਾਰ ਪੈਸੇ ਲਾਉਣੇ ਆ ਗਾਹਕ ਨੇ, ਉਹ ਪੂਰਾ ਫੁੱਲ ਕੰਮ ਹੋਇਆ tractor ਦਾ।
ਬਸ ਜਾ ਕੇ ਜੋੜਨਾ ਹੀ ਆ।
ਆਹ ਵੇਖ ਲਓ, ਦੂਜਾ ਬਾਹਰ ਪਲੇਟ ਲਾ ਕੇ ਬਾਹਰ ਫਿਲਟਰ ਕੱਢਿਆ ਵਾ ਲੈਫਟ ਵਾਲਾ।
ਠੀਕ ਆ ਬਾਈ।
ਉੱਚੇ ਮਾਡਲ ਵਾਲੇ ਸਾਰੇ ਫੰਕਸ਼ਨ ਪਾਏ ਹੋਏ ਆ ਜੀ ਯਾਰ।
ਇਹ tractor ਦੇ ਵਿੱਚ।
ਹਾਂ, tractor ਦੀ ਆਪਣੀ ਇਹ ਗਾਰੰਟੀ ਹੈ ਵੀ ਬਿਨਾਂ ਸਾਈ ਤੋਂ ਬੰਦਾ ਕਹਦੇ ਮੈਂ ਵਾਹੁਣਾ ਪਹਿਲੋਂ, ਉਹਨੂੰ ਕਿ ਵਾਹ ਲਾ ਤੇ ਫੇਰ ਸੌਦਾ ਲਾ ਲਾ।
ਠੀਕ ਆ। ਠੀਕ ਆ।
ਸਰਵਿਸਾਂ ਆਪਣੀਆਂ ਸਾਰੇ tractor ਦੀਆਂ ਹੋਈਆਂ ਹੁੰਦੀਆਂ।
ਜਾ ਕੇ ਜੋੜਨਾ ਹੀ ਆ।
ਹਾਂ, ਜਾ ਕੇ ਕੰਮ ਲੈਣਾ। ਜਿੰਨੇ ਵੀ tractor ਆਪਣੇ ਆ ਬਾਈ, ਸਾਰਿਆਂ ਦੀਆਂ ਸਰਵਿਸਾਂ ਆਪਣੀਆਂ ਨਵੀਆਂ ਹੋਈਆਂ ਹੁੰਦੀਆਂ।
ਹਾਂ ਬਾਈ। ਠੀਕ ਆ। ਹੁਣ ਹਾਂਜੀ।
ਰੇਟ ਦੀ ਗੱਲ ਕਰੀਏ ਬਾਈ, ਰੇਟ ਇਹਦਾ ਹੈਗਾ 2,20,000 ਰੁਪਿਆ।
2,20,000 ਡਿਮਾਂਡ ਆ।
ਹਾਂ, ਜੇ ਕੋਈ ਬੰਦਾ ਤੁਹਾਡੀ ਐਡ ਵੇਖ ਕੇ ਪਹੁੰਚਦਾ ਮੇਰੇ ਕੋਲੇ ਵੀ ਬਾਈ ਦੀ ਆਪਾਂ ਐਡ ਤੇ ਤੇਰੇ ਕੋਲੇ ਵੀਰੇ ਆਏ ਆ, ਕੀ ਮਾਨ ਤਾਨ ਕਰਦਾ, 2 ਲੱਖ ਦਾ tractor ਦੇ ਦੂੰਗਾ ਨੈਟ ਬਾਈ।
ਹਾਂ ਬਾਈ। ਹਾਂਜੀ ਜੀ। ਨੈਟ।
ਨੈਟ ਨਾ ਸਮਾਨ ਆਈ ਦਊਂ ਸਾਰਾ, ਦੇਖ ਲਓ ਆਹ ਦੇਖ ਲਓ, ਸੰਗਲੀਆਂ ਸੁੰਗਲੀਆਂ ਸਾਰੀਆਂ ਆਈ ਲੱਗੀਆਂ, ਆਪਾਂ ਕੱਲੀਆਂ ਸੰਗਲੀਆਂ ਰੰਗ ਕੀਤੀਆਂ।
ਠੀਕ ਆ। ਜਿਵੇਂ ਵੀਡੀਓ 'ਚ ਵਿਖਾਇਆ। ਠੀਕ ਆ।
ਜੋ ਸਮਾਨ ਆ ਸਾਰਾ ਆਹ ਸਾਰਾ ਕੁਝ ਲੱਗਿਆ, ਸ਼ੋ ਸ਼ੂ ਆਪਾਂ ਆਈ ਸਾਰਾ ਕੁਝ ਨਾਲ ਦੇ ਦਾਂਗੇ।
ਠੀਕ ਆ। ਇਹ ਬਾਈ ਚਾਰੇ tractor ਜਿਹੜੇ ਆਪਾਂ ਵੀਡੀਓ 'ਚ ਵਿਖਾਏ, ਕਿਹੜੇ ਪਿੰਡ ਵਿਕਾਊ ਆ?
ਹਾਂ, ਇਹ ਬਾਈ ਪਿੰਡ ਸੁਖਾਣਾ ਤੇ ਜ਼ਿਲ੍ਹਾ ਮੋਗਾ ਜੀ, ਭਾਈ ਭਗਤ ਦੇ ਕੋਲੇ ਪਿੰਡ ਆ ਜੀ ਮੇਰਾ ਸੁਖਾਣਾ ਦਾ।
ਜੀ? ਨੰਬਰ ਬੋਲ ਦਿਓ। ਠੀਕ ਆ।
ਨੰਬਰ ਬਾਈ 94175 81582।
ਠੀਕ ਆ। ਠੀਕ ਆ ਬਾਈ।
ਇਹ ਨੰਬਰ ਤੇ ਸੰਪਰਕ ਕਰ ਸਕਦੇ ਆ, 94175 81582। ਜੇ ਮੰਨ ਲਓ ਇਹ ਨੰਬਰ ਬਾਈ ਨਹੀਂ ਲੱਗਦਾ, ਕੋਈ ਰੇਂਜ ਦੀ ਪ੍ਰੋਬਲਮ ਹੁੰਦੀ ਹੈ ਸੈੱਲ ਦੀ, WhatsApp ਕਾਲ ਕਰ ਸਕਦਾ ਆਪਾਂ ਨੂੰ ਇਸੇ ਨੰਬਰ ਤੇ ਬਾਈ, ਜੇ ਕਿਸੇ ਵੀਰ ਨੇ ਜਾਣਕਾਰੀ ਲੈਣੀ ਹੋਵੇ tractor ਦੀ।
ਜੀ। ਠੀਕ ਆ। ਠੀਕ ਆ। ਹੁਣ ਬਾਈ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ, ਮਾਨ ਤਾਨ ਤੁਸੀਂ ਕਰਨਾ।
ਮੈਂ ਨਾ ਬਾਈ ਬੇਫਿਕਰ ਆ, ਜਿਹੜੀ ਗੱਲ ਆਪਾਂ ਐਡ ਤੇ ਬੋਲੇ ਆ ਉਹ ਗੱਲ ਨੂੰ ਪਕਾਵਾਂਗੇ ਆਪਾਂ ਯਾਰ।
ਠੀਕ ਆ ਬਾਈ, ਧੰਨਵਾਦ।
ਹਾਂ ਠੀਕ ਆ ਵੀਰੇ।